ਕਾਰਨ ਕੀ ਆ ਤੇ ਪਾਣੀ ਦੂਰ ਤੀਕਰ ਨਾ ਦਿਖਣ ਦਾ ਕਾਰਨ ਕੀ ਆ, ਸ਼ਾਇਦ ਮੇਰੇ ਨਾਲੋਂ ਵੱਧ ਤੁਹਾਨੂੰ ਜਾਣਕਾਰੀ ਹੋਵੇ। ਇਹਦੇ ਵਿੱਚ ਕਿਸ਼ਤੀਆਂ ਵੀ ਹੈਗੀਆਂ ਨੇ। ਇਹਦੇ ਵਿੱਚ ਜਿਹੜਾ ਇਹਨੂੰ ਵਾਟਰਲੈਂਡ ਜਾਂ ਵਾਟਲੈਂਡ ਇਸ ਤਰ੍ਹਾਂ ਦੇ ਨਾਲ, ਸ਼ਾਇਦ ਮੈਨੂੰ ਇਹ ਨਾਮ ਦਾ ਪਤਾ ਨਹੀਂ ਲੱਗ ਰਿਹਾ ਹੈਗਾ। ਤੁਸੀਂ ਆਪੇ ਖੋਜ ਕਰਕੇ ਦੇਖ ਲਿਓ, ਹਰੀਕੇ ਪੱਤਣ ਭਰ ਕੇ ਵਿਕੀਪੀਡੀਆ ਤੁਹਾਨੂੰ ਆਪਣੇ ਆਪ ਦੱਸ ਦੂਗਾ ਵੀ ਕਿੰਨੇ ਤਰ੍ਹਾਂ ਦੇ ਇੱਥੇ ਪੰਛੀ ਪਾਏ ਜਾਂਦੇ ਨੇ, ਕਿੰਨੇ ਤਰ੍ਹਾਂ ਦੀਆਂ ਇੱਥੇ ਮੱਛੀਆਂ ਪਾਈਆਂ ਜਾਂਦੀਆਂ ਨੇ ਤੇ ਕਿੰਨੇ ਤਰ੍ਹਾਂ ਦੇ ਇੱਥੇ ਜਿਹੜੇ ਮਗਰਮੱਛ ਵੀ ਸ਼ਾਇਦ ਹੁੰਦੇ ਨੇ ਇਹਦੇ ਵਿੱਚ। ਡੋਲਫਨ ਆ ਜਿਹੜਾ, ਡੋਲਫਨ ਵੀ ਇਹਦੇ ਵਿੱਚ ਪਾਈ ਜਾਂਦੀ ਹੈ ਇਸ ਦਰਿਆ ਤੇ ਇਸ ਪਾਣੀ ਦੇ ਵਿੱਚ। ਸੋਲ, ਸੰਘਾੜਾ, ਮੱਲੀ, ਇਸ ਤਰ੍ਹਾਂ ਦੀਆਂ ਜਿਹੜੀਆਂ ਮੱਛੀਆਂ ਨੇ ਇੱਥੇ ਪਾਈਆਂ ਜਾਂਦੀਆਂ ਨੇ। ਕਿਹੜੀਆਂ ਵਰਾਇਟੀਆਂ ਇੱਥੇ ਜ਼ਿਆਦਾਤਰ ਪਾਈਆਂ ਜਾਂਦੀਆਂ ਨੇ, ਜਿਹੜੀਆਂ ਤੁਹਾਨੂੰ ਅੱਗੇ ਹਰੀਕੇ ਜਾਣ ਸਾਰ ਤੁਹਾਨੂੰ ਪਤਾ ਲੱਗ ਜੂ, ਕਿਉਂਕਿ ਉੱਥੇ ਜਿਹੜੀ ਵਿਕਰੀ ਆ ਹੁੰਦੀ ਹੈਗੀ, ਜਿਹੜਾ ਉੱਥੇ ਮਾਸ ਮੀਟ ਦਾ ਕੰਮ ਆ ਜਿਹੜਾ ਹੁੰਦਾ ਗਾ। ਚਲੋ, ਜਿਹੜੇ ਨਹੀਂ ਖਾਂਦੇ ਉਹਨਾਂ ਲਈ ਅਸੀਂ ਮਾਫੀ ਚਾਹੁੰਦੇ ਹਾਂ, ਜਿਹੜੇ ਖਾਂਦੇ ਆ ਉਹਨਾਂ ਲਈ ਖੁਰਾਕ ਆ। ਪਰ ਅੱਜ ਕੱਲ੍ਹ ਦੇ ਮੁਰਗਿਆਂ ਨਾਲੋਂ, ਅੱਜ ਕੱਲ੍ਹ ਦੀਆਂ ਬੱਕਰਿਆਂ ਨਾਲੋਂ ਜਾਂ ਹੋਰ ਆ, ਬਹੁਤ ਜ਼ਿਆਦਾ ਬਿਹਤਰ ਜਿਹੜੀ ਖੁਰਾਕ ਮੰਨੀ ਜਾਂਦੀ ਹੈ, ਕਿਉਂਕਿ ਨਾ ਤਾਂ ਦਰਿਆ ਦੇ ਵਿੱਚ ਟੀਕਾ ਲੱਗਦਾ, ਨਾ ਦਰਿਆ ਦੇ ਵਿੱਚ ਖੁਰਾਕ ਦਿੱਤੀ ਜਾਂਦੀ ਹੈ, ਨਾ ਦਰਿਆ ਦੇ ਵਿੱਚ ਫੀਡ ਪੈਂਦੀ ਆ। ਦਰਿਆ ਦੇ ਵਿੱਚ ਕੁਦਰਤੀ ਤੌਰ ਦੇ ਵਿੱਚ ਜਿਹੜਾ ਮੱਛੀਆਂ ਨੇ ਜਾਂ ਜਾਨਵਰ ਨੇ, ਉਹ ਆਪਣੀ ਖੁਰਾਕ ਆਪਣੇ ਆਪ ਲੈਂਦੇ ਨੇ। ਤੋ ਆਪਾਂ ਗੱਲ ਦੁਬਾਰਾ ਫਿਰ ਉਸੇ 'ਤੇ ਆਉਣੇ ਆ ਵੀ ਜਿਹੜੀ ਇਹ ਬੰਸਰੀ ਤੁਹਾਡੇ ਸਾਹਮਣੇ ਦਿਖ ਰਹੀ ਹੈ ਜਾਂ ਸੁਪਰ ਫੂਡ ਦੀ ਜਿਹੜੀ ਬੂਟੀ ਦਿਸ ਰਹੀ ਹੈ, ਕਾਰਨ ਕਿਉਂ ਆ? ਮੇਰੇ ਮੁਤਾਬਕ ਤਾਂ ਕਾਰਨ ਇਹ ਆ, ਵੀਡੀਓ ਬਣਾਉਣ ਦਾ ਕਾਰਨ ਮੇਨ ਰੀਜ਼ਨ ਇਹੀ ਆ, ਕਿਉਂਕਿ ਮੈਂ ਬੱਸ 'ਤੇ ਲੰਘਿਆ ਜਾ ਰਿਹਾ ਸੀ ਤੇ ਮੈਂ ਅੱਗੇ ਜਾ ਰਿਹਾ ਸੀ ਤਾਂ ਮੈਂ ਇਹ ਪਿੱਛੇ ਉਤਰ ਗਿਆ। ਸੋ ਥੋੜ੍ਹਾ ਤੁਰ ਕੇ ਆ ਕੇ ਤੇ ਮੈਂ ਇਹ ਵੀਡੀਓ ਜਿਹੜੀ ਬਣਾ ਰਿਹਾ ਹੈਗਾ ਤੇ ਮਿੱਤਰ ਪਿਆਰਾ ਮਿਲ ਗਿਆ ਜਿਹਦਾ ਮੈਨੂੰ ਮੋਟਰਸਾਈਕਲ ਮਿਲ ਗਿਆ। ਤੇ ਫਿਰ ਉਸੇ ਗੱਲ 'ਤੇ ਆਉਣੇ ਆ ਵੀ ਕਾਰਨ ਇਹ ਹੋ ਸਕਦਾ ਜਾਂ ਤਾਂ ਜਿਹੜਾ ਪਾਣੀ ਹੈਗਾ ਬਹੁਤ ਲੰਮੇ ਸਮੇਂ ਤੱਕ ਮਤਲਬ ਇਹ ਦਰਿਆ ਦੇ ਵਿੱਚ ਨਹੀਂ ਆਉਂਦਾ, ਬਹੁਤ ਹੀ ਘੱਟ ਮਾਤਰਾ ਦੇ ਵਿੱਚ ਪਾਇਆ ਜਾਂਦਾ। ਜਿੱਥੇ ਤੇ ਬੂਟੀ ਆ ਉੱਥੋਂ ਉੱਚਾ ਹੋ ਸਕਦਾ, ਮਿੱਟੀ ਹੋ ਸਕਦੀ ਆ, ਬਰੇਤੀ ਹੋ ਸਕਦੀ ਆ, ਤਾਂ ਜੋ ਜਿੱਥੇ ਜਿੱਥੇ ਪਾਣੀ ਨਹੀਂ ਹੁੰਦਾ ਉੱਥੇ ਬੂਟੀ ਆ ਜਿਹੜੀ ਤੇਜ਼ੀ ਦੇ ਨਾਲ ਉੱਗ ਖੜ੍ਹਦੀ ਆ। ਤੇ ਇੰਨੀ ਤੇਜ਼ੀ ਦੇ ਨਾਲ ਇੰਨੀ ਵੱਡੀ ਹੋਣਾ ਥੋੜ੍ਹੇ ਸਮੇਂ ਦੇ ਵਿੱਚ, 5 ਸਾਲਾਂ 'ਚ, 10 ਸਾਲਾਂ ਦੇ ਵਿੱਚ, 20 ਸਾਲਾਂ ਦੇ ਵਿੱਚ ਵੱਡੀ ਹੋਣਾ, ਕਾਰਨ ਇਹ ਆ ਵੀ ਲੰਮੇ ਸਮੇਂ ਲਈ ਪਾਣੀ ਇੱਥੇ ਤੱਕ ਨਹੀਂ ਪਹੁੰਚਿਆ ਸੀਗਾ। ਜਿਹੜਾ ਹੁਣ ਪਾਣੀ ਦਿਸ ਰਿਹਾ, ਬਹੁਤ ਤਾਦਾਦ ਦੇ ਵਿੱਚ ਦਿਸ ਰਿਹਾ ਗਾ। ਜ਼ਿਆਦਾ ਕਾਰਨ ਇਹ ਹੋ ਸਕਦਾ ਵੀ ਇੱਕੇ ਦਮ ਜਿਹੜੇ ਫਲੱਡ ਆਉਂਦੇ ਨੇ ਜਾਂ ਇੱਕੇ ਦਮ ਗਲੇਸ਼ੀਅਰ ਪਿਘਲ ਰਹੇ ਆ, ਇਹ ਉਹਨਾਂ ਦਾ ਪਾਣੀ ਆ ਰਿਹਾ ਗਾ। ਜਿਵੇਂ ਬਿਆਸ ਦਰਿਆ ਆ ਗਿਆ, ਸਤਲੁਜ ਆ ਗਿਆ, ਪਿੱਛੋਂ ਆ ਰਿਹਾ ਲਾਹੌਲ, ਸਪੀਤੀ, ਲਦਾਖ, ਲੇਹ ਦਾ ਚਲੋ ਪਾਣੀ ਉੱਧਰ ਚਲਿਆ ਜਾਂਦਾ ਗਾ, ਪਾਕਿਸਤਾਨ ਸਾਈਡ ਚਲਿਆ ਜਾਂਦਾ ਗਾ। ਜੋ ਵੀ ਮਨਾਲੀ ਸਾਈਡ ਹੋ ਗਿਆ, ਕੁੱਲੂ ਸਾਈਡ ਹੋ ਗਿਆ, ਠੀਕ ਆ, ਬੱਦੀ ਉੱਪਰ ਜੋ ਉੱਪਰਲੇ ਏਰੀਏ ਨੇ ਜੋ ਵੀ, ਠੀਕ ਆ ਨਾ, ਉੱਥੋਂ ਦਾ ਪਾਣੀ ਆ ਜਿਹੜਾ ਇੱਥੇ ਇਕੱਠਾ ਹੋ ਕੇ ਆਉਂਦਾ ਗਾ। ਸੋ ਕਾਰਨ ਇਹ ਆ ਵੀ ਜਾਂ ਤਾਂ ਉੱਥੋਂ ਇੱਕੇਦਮ ਗਲੇਸ਼ੀਅਰਾਂ ਦਾ ਪਿਘਲਣਾ, ਮੌਸਮ ਦੇ ਵਿੱਚ ਤਬਦੀਲੀ ਦੇ ਕਾਰਨ ਇੱਕੇਦਮ ਪਾਣੀ ਆਉਂਦਾ ਜਾਂ ਇੱਕੇਦਮ ਪਾਣੀ ਜਿਹੜਾ ਖਤਮ ਹੋ ਜਾਂਦਾ, ਲੰਮੇ ਸਮੇਂ ਤੱਕ ਪਾਣੀ ਨਹੀਂ ਆਉਂਦਾ। ਜੇ ਆਉਂਦਾ ਤਾਂ ਤੇਜ਼ੀ ਨਾਲ ਆਉਂਦਾ, ਜੇ ਨਹੀਂ ਆਉਂਦਾ ਤਾਂ ਕਾਫੀ ਲੰਮਾ ਸਮਾਂ ਨਹੀਂ ਆਉਂਦਾ। ਇਹਦਾ ਕਾਰਨ ਇਹੀ ਆ। ਨਹੀਂ ਦੂਰ ਤੱਕ ਜਿਵੇਂ ਤੁਹਾਨੂੰ ਆਹ ਪਾਣੀ ਦਿਸ ਰਿਹਾ, ਇਸੇ ਤਰ੍ਹਾਂ ਹੀ ਜਿਹੜੀ ਤੁਹਾਨੂੰ ਬੂਟੀ ਦਿਸ ਰਹੀ ਹੈ, ਇਸ ਬੂਟੀ ਦੀ ਜਗ੍ਹਾ ਪਾਣੀ ਹੀ ਹੁੰਦਾ ਸੀਗਾ। ਇਸ ਬਾਰੇ ਸੋਚਣਾ ਬਣਦਾ, ਤੁਸੀਂ ਰਿਸਰਚ ਕਰਿਓ। ਅਸੀਂ ਕੋਈ ਬਹੁਤੇ ਵੱਡੇ ਫਿਲੋਸਫਰ ਨਹੀਂ ਹੈਗੇ। ਕਿਤੇ ਕਿਤੇ ਤੁਹਾਨੂੰ ਆਹ ਜਿਹੜੀ ਮੱਛੀ ਦੀ ਹਲਚਲ ਆ ਜਾਂ ਡੋਲਫਨ ਦੀ ਹਲਚਲ ਆ, ਤੁਹਾਨੂੰ ਦਿਖ ਰਹੀ ਹੋਣੀ ਆ। ਸੋ ਇਹ ਹੈਗਾ ਜਿਹੜਾ ਦੁਬਾਰਾ ਤੁਹਾਨੂੰ ਦੱਸ ਰਿਹਾ, ਬਿਆਸ ਰਿਵਰ ਤੇ ਸਤਲੁਜ ਦਾ ਪਾਣੀ ਜਿਹੜਾ ਇਕੱਠਾ ਹੁੰਦਾ ਹੈਗਾ। ਜਿਹੜਾ ਇੱਧਰ ਜੰਗਲੀ ਏਰੀਆ ਦਿਸ ਰਿਹਾ ਹੈਗਾ, ਇਹ ਇੱਕ ਤਰ੍ਹਾਂ ਦੀ ਇੱਕ ਹੈਰੀਟੇਜ ਬਣਿਆ ਹੋਇਆ ਹੈਗਾ। ਸੋ ਪੰਜਾਬ ਗੌਰਮੈਂਟ ਦੁਆਰਾ ਇਹਨੂੰ ਦੇਖਿਆ ਜਾਂਦਾ ਹੈਗਾ। ਸੋ ਜਿਹੜਾ ਇਹ ਥੱਲੇ ਬੰਨ੍ਹ ਹੈਗਾ, ਇਹ ਜਿਹੜਾ ਖਤਮ ਕੀਤਾ ਹੋਇਆ, ਬਿਲਕੁਲ ਥੱਲੇ ਪਾਣੀ ਆ ਹੀ ਨਹੀਂ ਰਿਹਾ ਹੈਗਾ। ਇਹ ਹੈਗਾ ਪਾਕਿਸਤਾਨ ਨੂੰ ਜਾ ਰਿਹਾ ਸੀਗਾ। ਦੇਖੋ, ਬਿਲਕੁਲ ਥੱਲੇ ਪਾਣੀ ਆ ਨਹੀਂ ਰਿਹਾ, ਬਿਲਕੁਲ ਰੁਕਿਆ ਹੋਇਆ ਹੈਗਾ। ਨਾ ਪਾਤਰ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਹੈਗਾ। ਬੜਾ ਬੜਾ ਜ਼ਬਰਦਸਤ ਬੰਨ੍ਹ ਆ ਯਾਰ, ਇਹ ਤਾਂ ਹੁਣੀ ਦੇਖਣ ਨੂੰ ਮਿਲਿਆ ਮੈਨੂੰ ਵੀ ਬਿਲਕੁਲ ਨਹੀਂ ਪਾਣੀ ਥੱਲੇ ਜਾ ਰਿਹਾ ਹੈਗਾ। ਠੀਕ ਆ, ਜਿਹੜਾ ਇਹ ਅੱਗੇ ਜਾਣਾ ਸੀਗਾ ਪਾਣੀ, ਇਹ ਜਾ ਰਿਹਾ ਸੀਗਾ ਪਾਕਿਸਤਾਨ ਦੇ ਵਿੱਚ। ਇਹ ਪੁਰਾਣੀ ਸੜਕ ਆ ਜਿੱਥੋਂ ਦੀਆਂ ਬੱਸਾਂ ਲੰਘ ਰਹੀਆਂ ਲੋਕਲ, ਤੇ ਅਗਲਾ ਜਿਹੜਾ ਨੈਸ਼ਨਲ ਹਾਈਵੇ ਆ ਵੱਡੇ ਲੈਵਲ ਦਾ, ਉਹ ਅੱਗੇ ਬਣਿਆ ਹੈਗਾ। ਸੋ ਤੁਹਾਨੂੰ ਇਸੇ ਤਰ੍ਹਾਂ ਮੈਂ ਵੀਡੀਓ ਦੇ ਦੁਆਰਾ ਦੱਸਦਾ ਰਹੂੰਗਾ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ। ਕੋਈ ਵੀ ਲਫ਼ਜ਼ ਦੇ ਲਈ ਕੋਈ ਗਲਤ ਤੇ ਕੋਈ ਮਤਲਬ ਵਿਆਕਰਨ ਦੇ ਲਈ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਧੰਨਵਾਦ।